ਬਾਣੀ ਦੇ ਸ਼ਲੋਕ ਹੈ ਜੀ ਜੀ ਲੇਖਕ ਕਤੈ ਨੇ ਛੁੱਟੀ ਹੈ ਖਿੰ ਖਿੰ ਭੁਲਨਹਾਰ ਬਖਸ਼ਨਹਾਰ ਬਖਸ਼ਲੇ ਨਾਨਕ ਪਾਰ ਉਤਾਰ ਹੋ ਗਿਆ ਸੀ ਤੇ ਗੁਰੂ ਸਾਹਿਬ ਘੱਟ ਘੱਟ ਕੇ ਅੰਦਰੀ ਚੰਦ ਭਲੇ ਬੁਰੇ ਕੀ ਵੀਰ ਪਛਾਨਤ ਬਿਨ ਬੋਲੇ ਸਭ ਕੁਝ ਜਾਣਦਾ ਕਿਸ ਅਗੈ ਕੀ ਚਰਦਾਸ ਜੀ ਬਾਣੀ ਦੇ ਬੋਲ ਹੈ ਅਸੀਂ ਕੁਝ ਨਹੀਂ ਕਹਿ ਸਕਦੇ ਬਾਦਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਆਏ ਆਂ ਜਿਹੜੀ ਅਸੀਂ ਇੱਥੇ ਫਰਿਆਦ ਕੀਤੀ ਸੀ ਉਹਦੇ ਸਬੰਧ ਵਿੱਚ ਸਿੰਘ ਸਾਹਿਬ ਜੀ ਨੇ ਸਾਨੂੰ ਸਪਸ਼ਟੀਕਰਨ ਦੇਣ ਵਾਸਤੇ ਬੁਲਾਇਆ ਸੀ ਬਟ ਥੱਲੇ ਕਰ ਲਓ ਜਰਾ ਕੁਝ ਹੁੰਦਾ ਤੇ ਉਸਦੇ ਸਬੰਧ ਵਿੱਚ ਮੈਂ ਪਹੁੰਚੀ ਹਾਂ ਕਿਉਂਕਿ ਹੁਕਮ ਹੋਇਆ ਸੀ ਕਿ ਜਿਹੜੇ 2007 ਤੋਂ 2017 ਤੱਕ ਕੈਬਨਟ ਵਿੱਚ ਵਜ਼ੀਰ ਰਹੇ ਆ ਉਹ ਆਪਣਾ ਆਪਣਾ ਸਪਸ਼ਟੀਕਰਨ ਦੇਣ ਮੈਂ ਇਹ ਦੱਸਣਾ ਚਾਹੁੰਨੀ ਐ ਕਿ 2007 ਤੋਂ 2012 ਤੱਕ ਨਾ ਮੈਂ ਐਮਐਲਏ ਸੀ ਤੇ ਨਾ ਮੈਂ ਵਜ਼ੀਰ ਸੀ 2012 ਵਿੱਚ ਮੈਂ 14 ਮਾਰਚ ਨੂੰ ਸੌ ਚੁੱਕੀ ਐ ਕੈਬਨਿਟ ਦੀ ਤੇ 30 ਮਾਰਚ ਨੂੰ ਮੈਂ ਅਸਤੀਫਾ ਦਿੱਤਾ ਤੇ ਉਹ 16 ਦਿਨਾਂ ਦੇ ਦੌਰਾਨ ਮੇਰੀ ਹੋਂਦ ਵਿੱਚ ਨਾ ਹੀ ਕੋਈ ਐਸਾ ਜਲੰਤ ਮਸਲਾ ਆਇਆ ਜਿਸ ਦੇ ਅੱਜ ਸਾਰੇ ਮਸਲੇ ਪੈਦਾ ਹੋਏ ਆ ਜਿਹਦੇ ਅੱਜ ਗਲਤੀਆਂ ਗੁਨਾਹਾਂ ਦੀ ਚਰਚਾ ਕੀਤੀ ਜਾ ਰਹੀ ਹੈ ਉਹਨਾਂ 16 ਦਿਨਾਂ ਦੇ ਵਿੱਚ ਕੋਈ ਐਸੀ ਘਟਨਾ ਨਹੀਂ ਆਈ ਜਿਹਦੇ ਵਿੱਚ ਮੇਰੀ ਕੋਈ ਸਲਾਹ ਹੋਵੇ ਜਾਂ ਸੁਝਾਅ ਹੋਵੇ ਜਾਂ ਕਿਸੇ ਕਾਰਵਾਈ ਵਿੱਚ ਮੇਰਾ ਫੈਸਲੇ ਵਿੱਚ ਮੈਂ ਹੋਵਾਂ ਸੋ ਉਹ ਮੈਂ ਬੇਨਤੀ ਕਰਕੇ ਚੱਲ ਰਹੀ ਹੈ ਕਿ ਮੇਰਾ ਇੰਨਾ ਕੋ ਰੋਲ ਹੈ 16 ਦਿਨਾਂ ਵਿੱਚ ਜੀ ਰਹੀ ਹੈ ਤੇ ਸਿੰਘ ਸਾਹਿਬ ਜੀ ਸਮੇਂ-ਸਮੇਂ ਦੇ ਨਾਲ ਜਦੋਂ ਵੀ ਕੋਈ ਪੰਥਕ ਮਰਿਆਦਾ ਦੀ ਗੱਲ ਆਈ ਹੈ ਗੁਰਮਤ ਸਿੱਖ ਰਹਿਤ ਮਰਿਆਦਾ ਦੀ ਗੱਲ ਆਈ ਹੈ ਜਦੋਂ ਕੋਈ ਪੰਥਕ ਮਸਲੇ ਦੀ ਗੱਲ ਆਈ ਹੈ ਮੈਂ ਹਮੇਸ਼ਾ ਹੀ ਉਹਦੇ ਵਾਸਤੇ ਪਹਿਰੇਦਾਰੀ ਕੀਤੀ ਹੈ ਤੇ ਡਟ ਕੇ ਖੜੋਤੀ ਹੈ ਭਾਵੇਂ ਸਾਰੀ ਸੰਗਤ ਨੂੰ ਪਤਾ ਹੈ ਕਿ ਇੱਕ ਵਾਰੀ ਜਿਹੜੇ ਜਥੇਦਾਰ ਸਨ ਯਾਨੀ ਪੂਰਨ ਸਿੰਘ ਜੀ ਉਹਨਾਂ ਨੇ ਵੀ ਗਲਤੀ ਕੀਤੀ ਸੀ ਉਹਨਾਂ ਨੇ ਮਰਿਆਦਾ ਦਾ ਕਾਨੂੰਨ ਕੀਤਾ ਸੀ ਤੇ ਮੈਂ ਉਹਨਾਂ ਅੱਗੇ ਵੀ ਡਟ ਕੇ ਖਲੋ ਗਈ ਸੀ ਇਹ 2000 ਦੀ ਗੱਲ ਹੈ ਜਦੋਂ ਕਦੀ ਵੀ ਕਿਸੇ ਮਸਲੇ ਵਿੱਚ ਐਗਜ਼ੈਕਟਿਵ ਵਿੱਚ ਗੱਲ ਆਈ ਹੈ ਜਾਂ ਪੰਥਕ ਤੌਰ ਤੇ ਆਈ ਹੈ ਮੈਂ ਹਮੇਸ਼ਾ ਹੀ ਆਪਣੀ ਪੈਰੀਦਾਰੀ ਕਰਨ ਕੇ ਆਪਣਾ ਜੀਵਨ ਨਿਭਾਇਆ ਤੇ ਪੰਜ 550 ਸਾਲਾ ਦੇ ਵਿੱਚ ਸਤਾਬਦੀ ਆਈ ਉੱਥੇ ਵੀ ਬਹੁਤ ਸਾਰੀਆਂ ਗੱਲਾਂ ਆਈਆਂ ਜਿੱਥੇ ਮਰਾਦਾ ਦੀ ਗੱਲ ਸੀ ਜਿੱਥੇ ਪਾਣੀ ਦੀ ਵਿਚਾਰ ਦੀ ਗੱਲ ਸੀ ਜਿੱਥੇ ਉੱਥੇ ਬਾਣੀ ਵਿੱਚ ਚੇਂਜ ਕਰਨ ਦੀ ਗੱਲ ਸੀ ਮੈਂ ਉੱਥੇ ਵੀ ਡਟ ਕੇ ਖੜੀ ਹੋ ਸੋ ਇਹ ਠੀਕ ਹੈ ਕਈ ਵਾਰੀ ਬੰਦਾ ਆਪਣੇ ਘਰ ਵਿੱਚ ਸਵਾਣ ਵਾਸਤੇ ਘਰ ਨੂੰ ਬਚਾਉਣ ਵਾਸਤੇ ਅੰਦਰ ਖਾਤੇ ਸਾਰੀਆਂ ਵਿਚਾਰਾ ਕਰਦਾ ਹੈ ਲੇਕਿਨ ਉਹ ਸਾਰੀਆਂ ਗੱਲਾਂ ਨੂੰ ਭਾਵੇਂ ਮੈਂ ਸਹੀ ਕਹਿੰਦੀ ਸੀ ਪਰ ਸਾਡੇ ਪ੍ਰਧਾਨ ਸਾਹਿਬ ਨੇ ਉਹਨੂੰ ਵਿਰੋਧ ਵਿੱਚ ਲਿਆ ਜਿਹਦੇ ਕਰਕੇ ਦੋ ਵਾਰ ਮੈਨੂੰ ਪਾਰਟੀ ਚੋਂ ਬਾਹਰ ਕੱਢਿਆ ਤੇ ਮੈਂ ਸਾਰਾ ਜੋਖਮ ਚੁਲਿਆ ਇਸ ਕਰਕੇ ਅਸੀਂ ਆਏ ਹਾਂ ਕਿ ਪੰਥ ਵਿੱਚ ਜਿਹੜੀ ਦੁਬਧਾ ਪਈ ਹੈ ਉਹ ਦੁਬਧਾ ਦੂਰ ਹੋਵੇ ਕਿਉਂਕਿ ਸਾਡੇ ਮਨ ਚ ਇੱਕੋ ਹੀ ਗੱਲ ਹੈ ਪਿੱਛੇ ਜਦੋਂ ਇੱਥੇ ਮਸਲਾ ਆਇਆ ਸੀ ਕਿ ਮਾਫੀ ਕਿਸ ਤਰ੍ਹਾਂ ਮੰਗੀ ਜਾਂਦੀ ਹੈ ਉਹਦਾ ਵੀ ਮੈਂ ਬੋਲੀ ਹੈ ਕਿ ਮਾਫੀ ਮੰਗਣ ਦਾ ਟੰਗ ਇੱਕੋ ਹੀ ਹੈ ਜੋ ਸਾਡੀ ਰੀਤ ਹੈ ਜੋ ਸਾਡੀ ਪਰੰਪਰਾ ਹੈ ਜੋ ਸਾਡੀ ਮਰਿਆਦਾ ਹੈ ਸ੍ਰੀ ਅਕਾਲ ਤਰ ਸਾਹਿਬ ਦੇ ਉੱਤੇ ਜਾ ਕੇ ਪੇਸ਼ ਹੋਣਾ ਹੁੰਦਾ ਹੈ ਤੇ ਫਸੀਲ ਤੋਂ ਸਾਡੇ ਸਿੰਘ ਸਰਬਾਨ ਸਾਨੂੰ ਸੁਣਦੇ ਹੈ ਤੇ ਸਾਨੂੰ ਸਜਾ ਲੈਂਦੇ ਹੈ ਸੋ ਅੱਜ ਮੈਂ ਇਸ ਗੱਲ ਦਾ ਸਕੂਨ ਮਹਿਸੂਸ ਕਰਦੀ ਹੈ ਕਿ ਕਮ ਸੋ ਕਮ ਹੋਰ ਕੁਝ ਨਹੀਂ ਤਾਂ ਵਿਧੀ ਵਿਧਾਨ ਤੇ ਅੱਜ ਕੌਮ ਨੂੰ ਪਤਾ ਲੱਗੀ ਵਿਦੇ ਵਿਧਾਨ ਤੇ ਨੌਜਵਾਨ ਪੀੜੀ ਨੂੰ ਪਤਾ ਲੱਗੀ ਔਰ ਇਸ ਕੱਲ ਦਾ ਵੀ ਮੈਨੂੰ ਦਿਲਾਸਾ ਹੈ ਆਸਰਾ ਹੌਸਲਾ ਹੈ ਕਿ ਜਿਹੜੀ ਗੱਲ ਲੋਕਾਂ ਵਿੱਚ ਚਰਚਾ ਬਣ ਗਈ ਸੀ ਸ਼੍ਰੀ ਅਕਾਲ ਤਾ ਸਭ ਤੋਂ ਕੋਈ ਮੰਨਦਾ ਹੀ ਨਹੀਂ ਸ਼੍ਰੀ ਅਕਾਲ ਤਾ ਸਭ ਦੇ ਜਥੇਦਾਰ ਜੋ ਮਰਜ਼ੀ ਕਰੀ ਜਾਣ ਕੋਈ ਪਰਵਾਹ ਨਹੀਂ ਕਰਦਾ ਲੇਕਿਨ ਅੱਜ ਦੁਨੀਆ ਦੇ ਲੋਕਾਂ ਨੂੰ ਪਤਾ ਲੱਗ ਗਿਆ ਸਾਰੇ ਧਰਮਾਂ ਦੇ ਲੋਕਾਂ ਨੂੰ ਕਿ ਇੱਕ ਮਹਾਨ ਤਖਤ ਹੈ ਸ਼੍ਰੀ ਅਕਾਲ ਤਾ ਸਹਿਬ ਜਿੱਥੇ ਸਾਰੀ ਕੌਮ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਕੋਈ ਫੈਸਲਾ ਹੁੰਦਾ ਹੈ ਜਦ ਤੱਕ ਆਵਾਜ਼ਾ ਹੁੰਦਾ ਸੰਦੇਸ਼ ਦਿੱਤਾ ਜਾਂਦਾ ਨਿਸ਼ਾ ਨਿਰਦੇਸ਼ ਦਿੱਤਾ ਜਾਂਦਾ ਆਦੇਸ਼ ਦਿੱਤਾ ਜਾਂਦਾ ਜਾਂ ਕੋਈ ਸਜਾ ਦਿੱਤੀ ਜਾਂਦੀ ਹੈ ਹਰ ਸਿੱਖ ਨੂੰ ਵੱਡਾ ਹੋਵੇ ਛੋਟਾ ਹੋਵੇ ਵੱਡਾ ਰਾਜੇ ਮਹਾਰਾਜੇ ਵੀ ਹੋਣਗੇ ਉਹਨਾਂ ਨੂੰ ਵੀ ਸਿਰ ਨਿਵਾਉਣਾ ਪਏਗਾ ਸੋ ਅਸੀਂ ਵੀ ਬੇਨਤੀ ਕਰਨਾ ਹੈ ਦੇਖੋ ਤੁਸੀਂ মিডিਏ ਵਾਲੇ ਨੇ ਤਾਂ ਗੱਲਾਂ ਕਹੀ ਜਾਣੀਆਂ ਹੁੰਦੀਆਂ ਕਿਸੇ ਪਾਰਟੀ ਪੱਧਰ ਤੇ ਮੈਂ ਤੁਹਾਨੂੰ ਕਹਿ ਸਕਦੀ ਹਾਂ ਮੈਂ ਵਿੱਚ ਲਿਖਿਆ ਹੋਇਆ ਹੈ ਕਿ ਪਾਰਟੀ ਪੱਧਰ ਤੇ ਵੀ ਚਾਹ ਸਰਕਾਰ ਵਿੱਚ ਕੈਬਨਟ ਦੀ ਮਿਨਿਸਟਰੀ ਵਿੱਚ ਵੀ ਕੋਈ ਕਿਸੇ ਕਿਸਮ ਦਾ ਮਸਲਾ ਐਸਾ ਨਹੀਂ ਆਇਆ ਜਿਹੜਾ ਵਿਚਾਰਿਆ ਗਿਆ ਹੋਵੇ ਇਹ ਜੋ ਫੈਸਲੇ ਹੋਏ ਆ ਉਪਰੋਂ ਹੋਏ ਆ ਅਸੀਂ ਐਸੇ ਕਰਕੇ ਅੰਦਰ ਵਿਰੋਧ ਕਰਦੇ ਸਾਂ ਦੇਖੋ ਸ਼੍ਰੀ ਹਕਾਤਤ ਸਾਹਿਬ ਜੀ ਦੇ ਜਥੇਦਾਰ ਨੇ ਪੰਜਾ ਸਿੰਘ ਸਹਿਬਾਨਾ ਨੇ ਮਿਲ ਕੇ ਵਿਚਾਰ ਕਰਨੀ ਹੈ ਕਿਹਦਾ ਕਿੰਨਾ ਦੋਸ਼ ਹੈ ਕਿਹਦਾ ਕਿੰਨਾ ਦੋਸ਼ ਹੈ ਕਿਨੇ ਕੀ ਕੀਤਾ ਮੈਂ 16 ਦਿਨ ਮਿਨਿਸਟਰ ਰਹੀ ਹਾਂ ਮੈਂ ਤੁਹਾਨੂੰ ਕਹਿਤ ਰਹੀ ਹਾਂ ਕਿ ਮੈਂ 16 ਦਿਨ ਮਿਨਿਸਟਰ ਰਹੀ ਹਾਂ ਉਹਨਾਂ 16 ਦਿਨਾਂ ਦੇ ਦੌਰਾਨ ਇੱਕ ਮਸਲਾ ਹੀ ਨਹੀਂ ਆਇਆ ਕਿ ਚਰਚਾ ਹੀ ਨਹੀਂ ਕੋਈ ਆਈ ਉਹ ਐਸੀ ਬਿੱਤਦਾ ਨਹੀਂ ਬਣੀ ਇਸ ਕਰਕੇ ਮੈਂ ਸਭ ਦੀਆਂ ਉਹ ਜੋ ਕਰਨਗੇ ਸਾਨੂੰ ਹੁਕਮ ਪਰਵਾਣ ਬਾਕੀ ਮੈਂ ਕੋਈ ਦਿਸ਼ਾ ਨਿਰਦੇਸ਼ ਨਹੀਂ ਦੇ ਸਕਦੀ ਮੈਂ ਨਾ ਸ਼੍ਰੀ ਕਾਦਰ ਸਾਹਿਬ ਨੂੰ ਕੋਈ ਸਲਾਹ ਦੇ ਸਕਦੀ ਹਾਂ ਨਾ ਮੈਂ ਕੋਈ ਸੁਝਾਅ ਦੇ ਸਕਦੀ ਹਾਂ ਇਹ ਉਹਨਾਂ ਦੀ ਮਰਜ਼ੀ ਹੈ ਜਿਨ੍ਹਾਂ ਕੋਲ ਉਹ ਸੁਝਾਅ ਲੈਣਾ ਹੋਵੇ ਉਹ ਲੈ ਸਕਦੇ ਆ ਲੇਕਿਨ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਉਹਨੂੰ ਦਿਸ਼ਾ ਦੇ ਸਕਦੀ ਆ ਦੇਖੋ ਸ਼੍ਰੋਮਣੀ ਕਮੇਟੀ ਤੇ ਉਸ ਵੇਲੇ ਇੱਕ ਜਸਟੀ ਡਿਸਕਪੂਰੀ ਪੂਰੀ ਐਗਜ਼ੈਕਟਿਵ ਸੀ ਸਦਾਰ ਅਵਤਾਰ ਸਿੰਘ ਜੀ ਮੱਕਰ ਸਾਹਿਬ ਦਾ ਐਗਜ਼ੈਕਟਿਵ ਦਾ ਫੈਸਲਾ ਜਿਹੜਾ ਸੀ ਉਹੀ ਹੁੰਦਾ ਸੀ ਉਸ ਵੇਲੇ ਮੈਨੂੰ ਅਫਸੋਸ ਹੈ ਕਿ ਜਿਹੜੀ ਕੁਰਸੀ ਤੇ ਕਿਸੇ ਨੂੰ ਬੁਠਾਇਆ ਗਿਆ ਹੋਵੇ ਉਹਨੇ ਕੁਰਸੀ ਦਾ ਮਾਨ ਮਰਿਆਦਾ ਤੇ ਉੱਥੋਂ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਹੈ ਉਹ ਪੂਰੀ ਕਰਨੀ ਹੁੰਦੀ ਹੈ ਆਪਣੇ ਤਖਤ ਨੂੰ ਸਮਰਪਿਤ ਹੋ ਕੇ ਜੇ ਉਸ ਵੇਲੇ ਦੇ ਪ੍ਰਧਾਨ ਸਾਹਿਬ ਨੇ ਜਾਂ ਐਗਜ਼ੈਕਟਿਵ ਨੇ ਇਹ ਜ਼ਿੰਮੇਵਾਰੀ ਪੂਰੀ ਨਹੀਂ ਕੀਤੀ ਜਾਂ ਜਥੇਦਾਰ ਸਾਹਿਬਾ ਨੇ ਵੀ ਇਹ ਜਗ੍ਹਾ ਪੂਰੀ ਨਹੀਂ ਕੀਤੀ ਮੈਂ ਸਭੀ ਦੀਆਂ ਕਿ ਸਾਰੇ ਇਚ ਇਨਵੋਲਵ ਨੇ ਸਾਰਿਆਂ ਨੂੰ ਸਗਾ ਆਪ ਮਨੋਂ ਆਕੇ ਇੱਥੇ ਟੈਕ ਹੀ ਕਹਿਣਾ ਚਾਹੀਦਾ ਹੈ ਕਿ ਜੋ ਹੋਇਆ ਸੀ ਸੱਚ ਦੱਸ ਦੇਣਾ ਚਾਹੀਦਾ ਹੈ ਜਿਸ ਤਰ੍ਹਾਂ ਮੈਂ ਕਹਿ ਕੇ ਮੈਂ 16 ਦਿਨ ਮੰਤਰੀ ਰਹੀ ਹਾਂ ਮੇਰੇ ਉਹ 16 ਦਿਨ ਦੇ ਦੌਰਾਨ ਕਿਉਂਕਿ ਸਾਨੂੰ ਮੰਤਰੀ ਸਮੇਂ ਦਾ ਪੁੱਛਿਆ ਅਸੀਂ ਉਹੀ ਜਵਾਬ ਦੇਣਾ ਹੈ ਸੋ ਇਸ ਕਰਕੇ ਮੈਂ ਸਮਝੀ ਕਿ ਸਾਰਿਆਂ ਨੂੰ ਇੱਥੇ ਆ ਕੇ ਸੱਚੀ ਪਹਿਲਾ ਇੱਕ ਤੇ ਮੇਰੀ ਬੇਨਤੀ ਹੈ ਸਾਨੂੰ ਸ਼੍ਰੀ ਅਕਾਲ ਦਾਸ ਸਾਹਿਬ ਕੋ ਇਹ ਹਦਾਇਤ ਕੀਤੀ ਗਈ ਹੈ ਕਿ ਤੁਸੀਂ ਕਿਸੇ ਦੇ ਵਿਰੋਧ ਵਿੱਚ ਕੋਈ ਐਸਾ ਬਿਆਨ ਨਹੀਂ ਦੇ ਮੈਂ ਨਹੀਂ ਚਾਹਦੀ ਕਿ ਮੈਂ ਕੋਈ ਵਿਰੋਧ ਵਿੱਚ ਕੋਈ ਬਿਆਨ ਦੇ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ